ਅਸਲ ਕਹਾਣੀ ਆ ਕਿ ਬਹੁਤਿਆਂ ਨੂੰ ਸਿੱਧੂ ਪਸੰਦ ਨਹੀਂ ਸੀ, ਪਰ ਉਹਦੇ ਮਰਨ ਤੋਂ ਬਾਅਦ ਬਹੁਗਿਣਤੀ ਨੂੰ ਖੁਸ਼ ਕਰਨ ਦੇ ਲਈ ਝੂਠੇ ਹੰਝੂ ਵਹਾਉਂਦੇ ਰਹੇ ਤੇ ਹੁਣ ਬਲਕੌਰ ਸਿੰਘ ਸਿੱਧੂ ਤੇ ਇਨਸਾਫ ਮੰਗਣ ਕਰਕੇ ਮੌਕਾ ਮਿਲ ਗਿਆ ਜ਼ਹਿਰ ਕੱਢਣ ਦਾ। ਜਦ ਬਲਕੌਰ ਸਿੰਘ ਵਿਧਾਨ ਸਭਾ ਦੇ ਮੂਹਰੇ ਬੈਠੇ ਸੀ ਤਾਂ ਉਸ ਨੂੰ ਕਿਹਾ ਤੇ ਝੂਠੀ ਤਸੱਲੀ ਦਿੱਤੀ। ਜੇ ਮਿਲਣਾ ਨਹੀਂ ਸੀ ਤਾਂ ਫੋਨ ਕਰਕੇ ਤਸੱਲੀ ਵੀ ਦਿੱਤੀ ਜਾ ਸਕਦੀ ਸੀ। ਬਿਸ਼ਨੋਈ ਦੇ ਇੰਟਰਵਿਊ ਵਾਰੀ ਅੱਜ ਤੱਕ ਤਾਂ ਕੋਈ ਕੁਝ ਨਹੀਂ ਬੋਲਿਆ। ਜਦ ਮਾਰਨ ਵਾਲਾ ਹਿੱਕ ਠੋਕ ਠੋਕ ਕੇ ਕਹਿੰਦਾ ਕਿ ਅਸੀਂ ਮਾਰਿਆ ਤੇ ਮਾਂ-ਬਾਪ ਇਨਸਾਫ ਦੀ ਮੰਗ ਵੀ ਨਾ ਕਰਨ। ਜੇ ਅੱਜ ਕਿਸੇ ਨੂੰ ਲੱਗਦਾ ਹੈ ਮੂਸੇਵਾਲਾ ਗੈਂਗਵਾਰ ਦੀ ਲੜਾਈ ਕਰਕੇ ਮਰਿਆ ਹੈ ਤਾਂ ਉਹ ਵੀ ਵੱਡਾ ਦੋਗਲਾ ਹੈ। ਇੱਕ ਗੱਲ ਹਰ ਇੱਕ ਕਰ ਰਿਹਾ ਹੈ, ਜੋ ਮੌਜੂਦਾ ਸਰਕਾਰ ਵਿੱਚ ਵਿਰੋਧ ਕਰ ਰਹੇ ਤਾਂ ਫਾਇਦਾ ਕਿਸ ਦਾ ਹੋ ਰਿਹਾ ਹੈ ਕਿ ਇੱਕ ਸੀਟ ਨਾਲ ਸਰਕਾਰ ਟੁੱਟ ਜਾਊ। ਬਾਕੀ ਉਹ ਸਾਰੇ ਬੰਦੇ ਇਹ ਦੱਸਣ ਵੀ ਸਰਕਾਰ ਇਸ ਮਾਮਲੇ ਤੇ ਕੁਝ ਕਿਉਂ ਨਹੀਂ ਕਰ ਰਹੀ। ਅਗਲਾ ਚੁੱਪ ਕਰਕੇ ਬੈਠ ਜਾਵੇ, ਹੋਰ ਪਾਰਟੀਆਂ ਨੂੰ ਵੀ ਫਾਇਦਾ ਨਾ ਹੋਵੇ ਤੇ ਕੀ ਤੇ ਉਸਦਾ ਪਿਓ ਭਾਣਾ ਮੰਨ ਕੇ ਬੈਠ ਜਾਵੇ ਤੇ ਉਸ ਨੂੰ ਮਾਰਨ ਵਾਲੇ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਕਰਵਾ ਕੇ ਮਜ਼ਾਕ ਕਰਦੇ ਰਹਿਣ। ਜੇ ਮੂਸੇਵਾਲੇ ਦੇ ਹੋਰ ਪਾਰਟੀਆਂ ਰਾਜਨੀਤੀ ਕਰਦੀਆਂ ਤੇ ਗੋਲਡੀ ਬਰਾੜ ਦੀ ਖਬਰ ਦੇ ਕੀ ਕੀਤਾ ਸੀ। ਜੇ ਸਰਕਾਰ ਵਧੀਆ ਕੰਮ ਕਰ ਰਹੀ ਹੈ ਤੇ ਉਸ ਨੂੰ ਕੋਈ ਨਹੀਂ ਹਰਾ ਸਕਦਾ, ਪਰ ਜੇ ਕੋਈ ਆਪਣਾ ਦਰਦ ਸਰਕਾਰ ਨੂੰ ਦਿਖਾ ਰਹੀ ਹੈ, ਐਵੇਂ ਸਰਟੀਫਿਕੇਟ ਨਾ ਵੰਡਣ ਤੁਰ ਪਿਆ ਕਰੋ। ਇਹ ਲਾਈਨ, ਇਹ ਪੋਸਟ ਮਾਂ ਚਰਨ ਕੌਰ ਵੱਲੋਂ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਗਈ। ਉਹਨਾਂ ਨੇ ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਕਮੈਂਟ ਸੈਕਸ਼ਨ ਦੇ ਵਿੱਚ ਲਿਖਿਆ, ਇਹ ਕਮੈਂਟ ਇੱਕ ਮਾਂ-ਬਾਪ ਦਾ ਦਰਦ ਸਮਝਣ ਵਾਲੇ, ਸ਼ੁਭ ਨੂੰ ਪਿਆਰ ਕਰਨ ਵਾਲੇ ਕਿਸੇ ਵੀਰ ਨੂੰ ਲਿਖਿਆ। ਇਸ ਕਮੈਂਟ ਵਿੱਚ ਉਸਨੇ ਤਿੰਨ ਕੁ ਸਵਾਲ ਪੁੱਛੇ ਹੈ, ਜੋ ਅਸੀਂ ਵੀ ਸਰਕਾਰ ਤੋਂ ਇਹਨਾਂ ਸਵਾਲਾਂ ਦੇ ਜਵਾਬ ਪੁੱਛਦੇ ਹਾਂ। ਸਰਕਾਰ ਇਹਨਾਂ ਸਵਾਲਾਂ ਦੇ ਜਵਾਬ ਦੇਵੇ ਤੇ ਅਸੀਂ ਮੰਨ ਲਵਾਂਗੇ ਕਿ ਇਹ ਸਰਕਾਰ ਵੀ ਜ਼ਿੰਮੇਵਾਰੀ ਹੈ, ਬਾਕੀ ਕੰਮ ਪ੍ਰਸ਼ਾਸਨ ਕਰ ਰਿਹਾ ਹੈ। ਤੁਹਾਡੀ ਕੀ ਰਾਏ ਹੈ ਚਰਨ ਕੌਰ ਦੀ ਇਸ ਪੋਸਟ ਦੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਅਸਲ ਕਹਾਣੀ ਆ ਕਿ ਬਹੁਤਿਆਂ ਨੂੰ ਸਿੱਧੂ ਪਸੰਦ ਨਹੀਂ ਸੀ, ਪਰ ਉਹਦੇ ਮਰਨ ਤੋਂ ਬਾਅਦ ਬਹੁਗਿਣਤੀ ਨੂੰ ਖੁਸ਼ ਕਰਨ ਦੇ ਲਈ ਝੂਠੇ ਹੰਝੂ ਵਹਾਉਂਦੇ ਰਹੇ ਤੇ ਹੁਣ ਬਲਕੌਰ ਸਿੰਘ ਸਿੱਧੂ ਤੇ ਇਨਸਾਫ ਮੰਗਣ ਕਰਕੇ ਮੌਕਾ ਮਿਲ ਗਿਆ ਜ਼ਹਿਰ ਕੱਢਣ ਦਾ। ਜਦ ਬਲਕੌਰ ਸਿੰਘ ਵਿਧਾਨ ਸਭਾ ਦੇ ਮੂਹਰੇ ਬੈਠੇ ਸੀ ਤਾਂ ਉਸ ਨੂੰ ਕਿਹਾ ਤੇ ਝੂਠੀ ਤਸੱਲੀ ਦਿੱਤੀ। ਜੇ ਮਿਲਣਾ ਨਹੀਂ ਸੀ ਤਾਂ ਫੋਨ ਕਰਕੇ ਤਸੱਲੀ ਵੀ ਦਿੱਤੀ ਜਾ ਸਕਦੀ ਸੀ। ਬਿਸ਼ਨੋਈ ਦੇ ਇੰਟਰਵਿਊ ਵਾਰੀ ਅੱਜ ਤੱਕ ਤਾਂ ਕੋਈ ਕੁਝ ਨਹੀਂ ਬੋਲਿਆ। ਜਦ ਮਾਰਨ ਵਾਲਾ ਹਿੱਕ ਠੋਕ ਠੋਕ ਕੇ ਕਹਿੰਦਾ ਕਿ ਅਸੀਂ ਮਾਰਿਆ ਤੇ ਮਾਂ-ਬਾਪ ਇਨਸਾਫ ਦੀ ਮੰਗ ਵੀ ਨਾ ਕਰਨ। ਜੇ ਅੱਜ ਕਿਸੇ ਨੂੰ ਲੱਗਦਾ ਹੈ ਮੂਸੇਵਾਲਾ ਗੈਂਗਵਾਰ ਦੀ ਲੜਾਈ ਕਰਕੇ ਮਰਿਆ ਹੈ ਤਾਂ ਉਹ ਵੀ ਵੱਡਾ ਦੋਗਲਾ ਹੈ। ਇੱਕ ਗੱਲ ਹਰ ਇੱਕ ਕਰ ਰਿਹਾ ਹੈ, ਜੋ ਮੌਜੂਦਾ ਸਰਕਾਰ ਵਿੱਚ ਵਿਰੋਧ ਕਰ ਰਹੇ ਤਾਂ ਫਾਇਦਾ ਕਿਸ ਦਾ ਹੋ ਰਿਹਾ ਹੈ ਕਿ ਇੱਕ ਸੀਟ ਨਾਲ ਸਰਕਾਰ ਟੁੱਟ ਜਾਊ, ਬਾਕੀ ਉਹ ਸਾਰੇ ਬੰਦੇ ਇਹ ਦੱਸਣ ਵੀ ਸਰਕਾਰ ਇਸ ਮਾਮਲੇ ਤੇ ਕੁਝ ਕਿਉਂ ਨਹੀਂ ਕਰ ਰਹੀ। ਅਗਲਾ ਚੁੱਪ ਕਰਕੇ ਬੈਠ ਜਾਵੇ, ਹੋਰ ਪਾਰਟੀਆਂ ਨੂੰ ਵੀ ਫਾਇਦਾ ਨਾ ਹੋਵੇ ਤੇ ਕੀ ਤੇ ਉਸਦਾ ਪਿਓ ਭਾਣਾ ਮੰਨ ਕੇ ਬੈਠ ਜਾਵੇ ਤੇ ਉਸ ਨੂੰ ਮਾਰਨ ਵਾਲੇ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਕਰਵਾ ਕੇ ਮਜ਼ਾਕ ਕਰਦੇ ਰਹਿਣ। ਜੇ ਮੂਸੇਵਾਲੇ ਦੇ ਹੋਰ ਪਾਰਟੀਆਂ ਰਾਜਨੀਤੀ ਕਰਦੀਆਂ ਤੇ ਗੋਲਡੀ ਬਰਾੜ ਦੀ ਖਬਰ ਦੇ ਕੀ ਕੀਤਾ ਸੀ? ਜੇ ਸਰਕਾਰ ਵਧੀਆ ਕੰਮ ਕਰ ਰਹੀ ਹੈ ਤੇ ਉਸ ਨੂੰ ਕੋਈ ਨਹੀਂ ਹਰਾ ਸਕਦਾ, ਪਰ ਜੇ ਕੋਈ ਆਪਣਾ ਦਰਦ ਸਰਕਾਰ ਨੂੰ ਦਿਖਾ ਰਹੀ ਹੈ, ਐਵੇਂ ਸਰਟੀਫਿਕੇਟ ਨਾ ਵੰਡਣ ਤੁਰ ਪਿਆ ਕਰੋ। ਇਹ ਲਾਈਨ, ਇਹ ਪੋਸਟ ਮਾਂ ਚਰਨ ਕੌਰ ਵੱਲੋਂ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਗਈ। ਉਹਨਾਂ ਨੇ ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਕਮੈਂਟ ਸੈਕਸ਼ਨ ਦੇ ਵਿੱਚ ਲਿਖਿਆ, ਇਹ ਕਮੈਂਟ ਇੱਕ ਮਾਂ-ਬਾਪ ਦਾ ਦਰਦ ਸਮਝਣ ਵਾਲੇ, ਸ਼ੁਭ ਨੂੰ ਪਿਆਰ ਕਰਨ ਵਾਲੇ ਕਿਸੇ ਵੀਰ ਨੂੰ ਲਿਖਿਆ। ਇਸ ਕਮੈਂਟ ਵਿੱਚ ਉਸਨੇ ਤਿੰਨ ਕੁ ਸਵਾਲ ਪੁੱਛੇ ਹੈ, ਜੋ ਅਸੀਂ ਵੀ ਸਰਕਾਰ ਤੋਂ ਇਹਨਾਂ ਸਵਾਲਾਂ ਦੇ ਜਵਾਬ ਪੁੱਛਦੇ ਹਾਂ। ਸਰਕਾਰ ਇਹਨਾਂ ਸਵਾਲਾਂ ਦੇ ਜਵਾਬ ਦੇਵੇ ਤੇ ਅਸੀਂ ਮੰਨ ਲਵਾਂਗੇ ਕਿ ਇਹ ਸਰਕਾਰ ਵੀ ਜ਼ਿੰਮੇਵਾਰੀ ਹੈ, ਬਾਕੀ ਕੰਮ ਪ੍ਰਸ਼ਾਸਨ ਕਰ ਰਿਹਾ ਹੈ। ਤੁਹਾਡੀ ਕੀ ਰਾਏ ਹੈ ਚਰਨ ਕੌਰ ਦੀ ਇਸ ਪੋਸਟ ਦੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।